ਅੱਜ ਦੀ ਵੀਡੀਓ ਦੇ ਵਿੱਚ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਹੀ ਸਵਾਗਤ ਹੈ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚਾਵਲਾਂ ਦੀ ਇੱਕ ਬਹੁਤ ਵਧੀਆ ਕਰੀਮ। ਇਸ ਕਰੀਮ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਨੇ ਕੀ ਕੀਤਾ, ਚਾਵਲਾਂ ਨੂੰ 2 ਘੰਟਿਆਂ ਲਈ ਭਿਓਇਆ ਸੀ ਤੇ ਫਿਰ ਅਸੀਂ ਉਹਨੂੰ ਉਬਾਲ ਲਿਆ ਸੀ। ਜਦੋਂ ਚਾਵਲ ਚੰਗੀ ਤਰ੍ਹਾਂ ਗਲ ਗਏ ਸੀ, ਫਿਰ ਅਸੀਂ ਉਹਦੇ ਵਿੱਚੋਂ ਥੋੜ੍ਹੇ ਜਿਹੇ ਚਾਵਲ ਲੈ ਕੇ ਤੇ ਥੋੜ੍ਹਾ ਜਿਹਾ ਕੱਚਾ ਦੁੱਧ ਪਾਇਆ। ਜਿੰਨੇ ਕੁ ਚਾਵਲ ਨੇ ਬਸ ਉਸ ਦੇ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਕੱਚਾ ਦੁੱਧ ਲੈ ਕੇ ਨਾ, ਫਿਰ ਅਸੀਂ ਉਹਨੂੰ ਹੈਂਡੀ ਦੇ ਨਾਲ ਦੇਖੋ ਇਸ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ। ਜਦੋਂ ਮੇਰੇ ਚਾਵਲ ਚੰਗੀ ਤਰ੍ਹਾਂ ਉਬਲ ਰਹੇ ਸੀ ਨਾ, ਮੈਂ ਉਦੋਂ ਵੀ ਵੀਡੀਓ ਬਣਾਈ ਸੀ, ਪਤਾ ਨਹੀਂ ਮੇਰੇ ਮੋਬਾਈਲ ਦੇ ਵਿੱਚੋਂ ਕਿੱਧਰ ਨੂੰ ਸਕਿੱਪ ਕਦੋਂ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ। ਇਸ ਕਰਕੇ ਨਾ ਮੈਂ ਉਹ ਤੁਹਾਨੂੰ ਦਿਖਾ ਨਹੀਂ ਸਕੀ ਵੀ ਮੈਨੇ ਚਾਵਲਾਂ ਨੂੰ ਕਿਵੇਂ ਉਬਾਲਿਆ। ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਦੇਖੋ ਇਹਨੂੰ ਪੂਰਾ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲੈਣੇ। ਦੇਖੋ ਅਸੀਂ ਚੰਗੀ ਤਰ੍ਹਾਂ ਜਦੋਂ ਗ੍ਰਾਈਂਡ ਕਰ ਲਏ ਨਾ, ਇੱਕ ਅਸੀਂ ਫਿਰ ਚਾਹ ਪੋਣੀ ਸਾਡੇ ਕੋਲ ਸਟੀਲ ਦੀ ਹੈਗੀ ਹੈ, ਅਸੀਂ ਸਾਰਾ ਮਿਸ਼ਰਣ ਉਹਦੇ ਵਿੱਚ ਕੱਢ ਲਿਆ। ਤੁਸੀਂ ਵੀ ਨਾ ਜਦੋਂ ਬਣਾਓਗੇ, ਜਿਹੜਾ ਤੁਹਾਡਾ ਇਹ ਮਿਸ਼ਰਣ ਹੈ ਥੋੜ੍ਹਾ ਜਿਹਾ ਥਿੱਕ ਹੋਣਾ ਚਾਹੀਦਾ, ਬਾਹਲਾ ਪਤਲਾ ਨਹੀਂ ਹੋਣਾ ਚਾਹੀਦਾ। ਦੇਖੋ ਪਹਿਲਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਵੀ ਕਰੀਮ ਤਾਂ ਥੱਲੇ ਨਿਕਲੂਗੀ ਨਹੀਂ, ਪਰ ਅਸੀਂ ਕੋਸ਼ਿਸ਼ ਕੀਤੀ, 2-4 ਮਿੰਟ ਅਸੀਂ ਇਸ ਤਰ੍ਹਾਂ ਇਹਨੂੰ ਮਿੱਥਦੇ ਰਹੇ। ਦੇਖੋ ਫਿਰ ਨਾ ਨੀਚੇ ਛਾਲਣੀ ਦੇ ਕਿੰਨੀ ਵਧੀਆ ਕਰੀਮ ਬਹੁਤ ਹੀ ਵਧੀਆ ਨਿਕਲ ਰਹੀ ਹੈ। ਮੇਰੀਆਂ ਭੈਣੋ, ਜਦੋਂ ਵੀ ਤੁਸੀਂ ਇਹ ਕਰੀਮ ਬਣਾਓਗੇ ਨਾ, ਜੇ ਤੁਹਾਡੀ ਵੀ 2-4 ਮਿੰਟ ਇਸ ਤਰ੍ਹਾਂ ਮਿੱਥਣ ਤੋਂ ਬਾਅਦ ਵੀ ਨੀਚੇ ਕਰੀਮ ਨਾ ਨਿਕਲੂਗੀ ਤਾਂ ਘਬਰਾਈਓ ਨਾ, ਉਸ ਤੋਂ ਆਪਣੇ ਆਪ ਹੀ ਇਹ ਬਹੁਤ ਸੋਹਣਾ ਟੈਕਸਚਰ ਦੇਖੋ ਆਪਣੇ ਆਪ ਨਿਕਲੂਗੀ, ਘਬਰਾਈਓ ਨਾ, ਬਸ ਥੋੜ੍ਹੀ ਜਿਹੀ ਕੋਸ਼ਿਸ਼ ਕਰਿਓ, ਫਿਰ ਦੇਖਿਓ ਕਿੰਨੀ ਵਧੀਆ ਕਰੀਮ ਤੁਹਾਨੂੰ ਇਹ ਮਿਲੂਗੀ। ਮੈਂ ਸਿਰਫ ਇੱਕ ਕੜਛੀ ਚਾਵਲਾਂ ਦੀ ਲਈ ਸੀ, ਦੇਖੋ ਉਹਦੇ ਵਿੱਚ ਪੂਰੇ 3 ਚਮਚਿਆਂ ਦੇ ਲਗਭਗ ਸਾਨੂੰ ਕਰੀਮ ਮਿਲ ਗਈ ਹੈ। ਪੂਰੀ 3 ਚਮਚਿਆਂ ਦੇ ਲਗਭਗ ਮਿਲੂਗੀ ਤੁਹਾਨੂੰ ਵੀ ਇਹ ਕਰੀਮ। ਅਤੇ ਅਸੀਂ ਫਿਰ ਉਸ ਦੇ ਵਿੱਚ 2 ਵਿਟਾਮਿਨ ਈ ਦੇ ਕੈਪਸੂਲ ਪਾਏ ਸੀ। ਇਹ ਵਿਟਾਮਿਨ ਈ ਦੇ ਕੈਪਸੂਲ ਪਾਉਣੇ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਇਹਦੇ ਨਾਲ ਨਾ ਸਾਡੀ ਸਕਿੰਨ ਬਹੁਤ ਵਧੀਆ ਬਣ ਜਾਂਦੀ ਹੈ। ਅਤੇ ਇੱਕ ਚਮਚਾ ਪਾਇਆ ਅਸੀਂ ਕੋਕੋਨਟ ਆਇਲ ਦਾ, ਕੋਈ ਬਦਾਮ ਦਾ ਪਾ ਲੈਂਦਾ, ਕੋਈ ਕਾਸੇ ਦਾ, ਤੁਸੀਂ ਕੋਈ ਵੀ ਪਾ ਸਕਦੇ ਹੋ। ਜਿਹੜਾ ਵੀ ਤੇਲ ਨਾ ਤੁਹਾਨੂੰ ਉਸ ਸਮੇਂ ਤੁਹਾਡੇ ਘਰ ਵਿੱਚ ਮਿਲੂਗਾ, ਬਸ ਉਹ ਪਾ ਲਓ, ਇਕੱਲੇ ਸਰ੍ਹੋਂ ਦਾ ਨਹੀਂ ਪਾਉਣਾ। ਫਿਰ ਇਹਨੂੰ ਲਗਭਗ 5 ਮਿੰਟ ਤੁਸੀਂ ਇਸ ਤਰ੍ਹਾਂ ਹੀ ਹਿਲਾਉਂਦੇ ਰਹੋ, ਤਾਂ ਕਿ ਜਿਹੜੀ ਸਾਡੀ ਕਰੀਮ ਹੈ ਨਾ ਉਹ ਬਹੁਤ ਜ਼ਿਆਦਾ ਵਧੀਆ ਬਣ ਜੇ। ਲਗਭਗ ਇਹ ਕਰੀਮ ਪੂਰੀ ਚੰਗੀ ਤਰ੍ਹਾਂ ਬਣ ਚੁੱਕੀ ਹੈ। ਹੁਣ ਆਪਾਂ ਨਾ ਇਸ ਕਰੀਮ ਨੂੰ ਲਗਾ ਕੇ ਦੇਖਦੇ ਹਾਂ ਵੀ ਇਹ ਕਿਸ ਤਰ੍ਹਾਂ ਦੀ ਬਣੀ ਹੈ। ਚਲੋ ਅਸੀਂ ਥੋੜ੍ਹੀ ਜਿਹੀ ਕਰੀਮ ਲਈ ਹੈ, ਇਹਨੂੰ ਸਭ ਤੋਂ ਪਹਿਲਾਂ ਆਪਾਂ ਆਪਣੇ ਹੱਥ 'ਤੇ ਲਗਾ ਕੇ ਵੇਖਦੇ ਹਾਂ। ਦੇਖੋ ਵੀ ਮੈਨੂੰ ਤਾਂ ਐਂ ਲੱਗਦਾ ਵੀ ਬਹੁਤ ਜ਼ਿਆਦਾ ਵਧੀਆ ਬਣੀ ਹੈ। ਬਾਕੀ ਮੇਰੀਆਂ ਭੈਣਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਗੀਆਂ ਕਿ ਇਹ ਕਰੀਮ ਤੁਹਾਨੂੰ ਕਿਵੇਂ ਲੱਗੀ ਹੈ ਅਤੇ ਕਿੰਨਾ ਭੈਣਾਂ ਨੇ ਪਹਿਲਾਂ ਇਹ ਕਰੀਮ ਬਣਾਈ ਹੈ, ਉਹ ਵੀ ਮੈਨੂੰ ਪਲੀਜ਼ ਜ਼ਰੂਰ ਤੁਸੀਂ ਦੱਸਿਓ। ਦੇਖੋ ਪਤਾ ਨਹੀਂ ਐਂ ਜੇ ਲੱਗਦਾ ਹੈ ਮੈਨੂੰ ਤਾਂ ਹੁਣ ਵੀ ਇੱਕ ਹੱਥ ਜਿਹਤੇ ਲਗਾਈ ਹੈ ਉਹ ਥੋੜ੍ਹਾ ਜਿਹਾ ਜ਼ਿਆਦਾ ਗੋਰਾ ਅਤੇ ਦੂਜਾ ਥੋੜ੍ਹਾ ਜਿਹਾ ਘੱਟ ਹੈ।
ਹੁਣ ਆਪਾਂ ਇਹ ਸਾਰੀ ਕਰੀਮ ਨਾ ਇੱਕ ਡੱਬੀ ਵਿੱਚ ਪਾ ਲਾਂਗੇ। ਜੇ ਤੁਹਾਡੇ ਕੋਲੇ ਕੱਚ ਦੀ ਨਹੀਂ ਹੈਗੀ ਤਾਂ ਕੋਈ ਗੱਲ ਨਹੀਂ, ਤਾਂ ਤੁਸੀਂ ਆਪਣੇ ਘਰੇ ਬਹੁਤ ਡੱਬੀਆਂ ਹੁੰਦੀਆਂ ਨੇ, ਆਪਾਂ ਇਸ ਤਰ੍ਹਾਂ ਹੀ ਡੱਬੀ ਵਿੱਚ ਪਾ ਕੇ ਨਾ ਇਹਨੂੰ ਘੱਟੋ ਘੱਟ 10 ਜਾਂ 12 ਦਿਨਾਂ ਦੇ ਲਈ ਫਰਿੱਜ ਵਿੱਚ ਜਮ੍ਹਾਂ ਕਰ ਸਕਦੇ ਹਾਂ। ਚਲੋ, ਪਹਿਲਾਂ ਲਗਾਈ ਸੀ ਮੇਰੀ ਪੁੱਤਰ ਵਧੂ ਨੇ ਅਤੇ ਹੁਣ ਮੈਂ ਲਗਾ ਕੇ ਦਿਖਾਉਂਦੀ ਹਾਂ ਤੁਹਾਨੂੰ ਵੀ ਮੇਰੇ ਕਿਹੋ ਜਿਹੀ ਲੱਗਦੀ ਹੈ। ਦੇਖੋ, ਇਹ ਲੱਗਦੀ ਵੀ ਬਹੁਤ ਥੋੜ੍ਹੀ ਹੈ। ਮੈਨੇ ਦੇਖੋ ਤੁਹਾਡੇ ਸਾਹਮਣੇ ਲਗਾਈ ਹੈ। ਇਹ ਲਗਾਉਣ ਦੇ ਨਾਲ ਨਾ ਹੱਥ ਦੇ ਉੱਪਰ, ਫੇਸ 'ਤੇ ਚੱਲ ਮੈਨੇ ਹਜੇ ਨਹੀਂ ਲਗਾਈ ਕਿਉਂਕਿ ਮੇਰੇ ਫੇਸ 'ਤੇ ਮੇਕਅਪ ਸੀਗਾ ਅਤੇ ਰਾਤ ਨੂੰ ਲਗਾਉਂਗੀ ਮੈਂ। ਅਤੇ ਮੈਂ ਤੁਹਾਡੇ ਸਾਹਮਣੇ ਹੱਥ 'ਤੇ ਬਾਂਹ 'ਤੇ ਲਗਾਈ ਹੈ, ਬਹੁਤ ਜ਼ਿਆਦਾ ਵਧੀਆ। ਅਤੇ ਆਪਾਂ ਨੇ ਦੇਖੋ ਤੇਲ ਸਿਰਫ ਇੱਕ ਚਮਚਾ ਹੀ ਪਾਇਆ ਸੀ। ਜੇ ਆਪਾਂ ਜ਼ਿਆਦਾ ਪਾ ਲਾਂਗੇ ਨਾ ਤਾਂ ਚਿਪਚਿਪੀ ਜਿਹੀ ਹੋ ਜਾਂਦੀ ਹੈ। ਬਾਕੀ ਗਰਮੀ ਦਾ ਮੌਸਮ ਹੈ, ਇਸ ਕਰਕੇ ਤੇਲ ਨਾ ਜਿੰਨਾ ਘੱਟ ਹੋ ਸਕੂਗਾ ਤੁਸੀਂ ਉਨਾ ਹੀ ਪਾਈਓ। ਮੇਰੀ ਇਹ ਵੀਡੀਓ ਮੇਰੀਆਂ ਸਾਰੀਆਂ ਭੈਣਾਂ ਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਿਓ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋ ਵੀ ਕਮੈਂਟ ਕਰਨ ਵਿੱਚ ਨਾ ਕੰਜੂਸੀ ਨਾ ਕਰਿਆ ਕਰੋ। ਚਲੋ ਫਿਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।